ਵੀਡੀਓ ਦੇਖ ਰਹੇ ਸਾਰੇ ਵੀਰ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। Jaswinder Singh ਉਨਾਹਠ ਗਿਆਰਾਂ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਆਪਣਾ ਇੰਸਟਾਗ੍ਰਾਮ ਤੇ ਫੇਸਬੁੱਕ ਤੇ ਪੇਜ ਬਣਿਆ ਹੋਇਆ ਹੈ, ਜੋ ਕਿ ਇਹ YouTube ਤੇ ਆਪਣੀ ਪਹਿਲੀ ਵੀਡੀਓ ਹੈ ਕੰਮ ਵਾਲੀ। ਅਗਲੀਆਂ ਵੀਡੀਓ ਵੀ ਤੁਹਾਡੇ ਨਾਲ ਹੁਣ ਸਾਂਝੀਆਂ ਕਰਦੇ ਰਵਾਂਗੇ। ਹੁਣ ਆਪਾਂ YouTube ਤੇ ਅਕਾਊਂਟ ਬਣਾਇਆ ਨਵਾਂ ਆਪਣਾ, ਤੇ ਇਹ ਆਪਾਂ ਤੁਹਾਨੂੰ ਦੱਸ ਦਈਏ ਵੀ ਇਹ ਆਪਾਂ ਜਿਹੜੀ ਕਟਿੰਗ ਕਰ ਰਹੇ ਹਾਂ, ਇਹ ਆਪਾਂ ਕੋਠੀ ਦੀ ਮਾਡਲਿੰਗ ਦੀ ਕਟਿੰਗ ਕਰ ਰਹੇ ਹਾਂ ਸਾਰੀ। ਪਹਿਲਾਂ ਆਪਣਾ ਬਜਰੀ ਨਾਲ ਬਣਾਉਣ ਦਾ ਸਿਸਟਮ ਸੀਗਾ ਵੀ ਬਜਰੀ ਨਾਲ ਆਪਾਂ ਬਣਾਈਏ, ਇਹਨੂੰ ਤਿਆਰ ਕਰੀਏ ਸਾਰੀ। ਉਹਦੇ ਵਿੱਚ ਸਾਨੂੰ ਥੋੜ੍ਹਾ ਜਿਹਾ ਖਰਚਾ ਜ਼ਿਆਦਾ ਪੈਂਦਾ ਸੀਗਾ ਇਸ ਚੀਜ਼ 'ਚ ਵੀ, ਨਾਲੇ ਤਾਂ ਆਪਣਾ ਬਜਰੀ ਦਾ, ਨਾਲੇ ਸਰੀਏ ਸੱਪੇ ਦਾ ਸਾਰਾ ਕੁਝ ਜ਼ਿਆਦਾ ਪੈਂਦਾ ਸੀ। ਇੱਟਾਂ ਨਾਲ ਨਾਲੇ ਆਪਣਾ ਖਰਚਾ ਵੀ ਘਟਦਾ, ਨਾਲੇ ਡਿਜ਼ਾਈਨ ਆਪਾਂ ਨੂੰ ਸੇਮ ਹੀ ਮਿਲਦਾ ਜਿਹੜਾ ਆਪਾਂ ਚਾਹੁੰਦੇ ਹਾਂ, ਨਾਲੇ ਆਪਦੇ ਹੱਥ ਨਾਲ ਬਣਾਇਆ ਹੋਇਆ ਡਿਜ਼ਾਈਨ ਥੋੜ੍ਹਾ ਜ਼ਿਆਦਾ ਵਧੀਆ ਰਹਿੰਦਾ। ਇਸੇ ਤਰ੍ਹਾਂ ਆਪਾਂ ਤੁਹਾਡੇ ਨਾਲ ਇਹ ਵੀਡੀਓ ਸਾਂਝੀ ਕਰਦੇ ਹਾਂ, ਤੇ ਅੱਗੇ ਅੱਗੇ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਜਿਹੜਾ ਤੁਹਾਨੂੰ ਇਹ ਮਾਡਲਿੰਗ ਵਾਲੀਆਂ ਆਪਾਂ ਇਹ ਇੱਟਾਂ ਕੱਟੀ ਜਾਂਦੇ ਆ, ਇਹਦੇ ਨਾਲ ਆਪਾਂ ਅਗਲੀ ਮਾਡਲਿੰਗ ਜਿਹੜੀ ਹੈਗੀ ਉਹ ਆਪਾਂ ਤਿਆਰ ਕਰਾਂਗੇ ਸਾਰੀ, ਉਹ ਵੀ ਤੁਹਾਨੂੰ ਨਾਲ ਨਾਲ ਵੀਡੀਓ ਸਾਂਝੀ ਕਰਿਆ ਕਰਾਂਗੇ। ਨਵੀਆਂ ਨਵੀਆਂ ਵੀਡੀਓ ਪਾਉਣ ਲੱਗੇ ਆ, ਕੋਈ ਗਲਤੀ ਮਲਤੀ ਹੁੰਦੀ ਹੈ ਤਾਂ ਮਾਫ ਕਰਿਆ ਕਰੋ। ਬਾਕੀ ਜਿਵੇਂ ਜਿਵੇਂ ਤੁਹਾਡੇ ਵੀਰ ਭਰਾਵਾਂ ਦਾ ਪਿਆਰ ਮਿਲੂਗਾ ਆਪਾਂ ਨੂੰ, ਉਵੇਂ ਉਵੇਂ ਆਪਾਂ ਚੈਨਲ ਤੇ ਵੀਡੀਓ ਆਪਦੀ ਪਾਇਆ ਕਰਾਂਗੇ। ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਤੇ ਲਾਈਕ ਕਰਿਆ ਕਰੋ। ਜੇ ਕੋਈ ਸਾਡੇ 'ਚ ਗਲਤੀ ਹੁੰਦੀ ਹੈ ਤਾਂ ਆਪਾਂ ਨੂੰ ਕਮੈਂਟ ਕਰਕੇ ਦੱਸਿਆ ਕਰੋ, ਅਸੀਂ ਉਹ ਗਲਤੀ ਨੂੰ ਸੁਧਾਰਨ ਦੀ ਆਪਦੀ ਕੋਸ਼ਿਸ਼ ਕਰਾਂਗੇ ਪੂਰੀ ਨਾ ਪੂਰੀ। ਤੇ ਬਾਕੀ ਇਹ ਜਿਹੜੀ ਕਟਿੰਗ ਹੋ ਰਹੀ ਹੈ, ਇਹ ਆਪਣੀ ਇੱਟਾਂ ਦੀ ਕਿਰਾ ਟੇਪਰ ਕਟਿੰਗ ਹੋ ਰਹੀ ਆ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਇਹ ਸਾਰੀ ਕਟਿੰਗ ਆਪਣੀ ਟੇਪਰ ਹੈ। ਤੇ ਬਾਕੀ ਵੀਡੀਓ ਨੂੰ ਪਿਆਰ ਦਿਆ ਕਰੋ ਤੇ ਕਮੈਂਟਾਂ 'ਚ ਲਿਖਿਆ ਕਰੋ ਸਾਰਾ ਕੁਝ ਜਿਹੜਾ ਤੁਹਾਡੇ ਦਿਲ 'ਚ ਆਉਂਦਾ। ਬਾਕੀ ਧੰਨਵਾਦ।